kamal bhabi ਨਾਂ ਦੀ ਕੁੜੀ ਦੇ ਕਤਲ ਕੇਸ ਦੇ ਵਿੱਚ amritpal singh mehron ਦਾ ਪਹਿਲਾ Exclusive Interview. Amritpal Singh Mehron ਨੇ Bold Punjab Tv ਦੇ ਇੰਟਰਵਿਊ 'ਚ ਦੱਸਿਆ ਕਿ ਆਖਰਕਾਰ ਕਮਲ ਭਾਬੀ ਯਾਨੀ ਕੰਚਨ ਨਾਂ ਦੀ ਇਸ ਕੁੜੀ ਦੇ ਕਤਲ ਦੇ ਪਿੱਛੇ ਦੀ ਕਹਾਣੀ ਕੀ ਰਹੀ ਹੈ। ਇਹੋ ਜਿਹਾ ਵਲਗਰ ਕੰਟੈਂਟ ਤਾਂ ਮਹਿਰੋਂ ਸਾਹਿਬ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਹੈਗਾ, ਤਾਂ ਫਿਰ ਕੀ ਸਾਰੇ ਹੂੰ
ਬਾਈ ਸਾਫ਼ ਕਰ ਦਿਆਂਗੇ, ਵੇਖੀ ਚੱਲੋ, ਸਾਫ਼ ਕਰ ਦਿਆਂਗੇ ਬਾਈ। ਫੜੇ ਦੋ ਜਣੇ ਗਏ, ਮੈਂ ਨਹੀਂ ਫੜਿਆ ਗਿਆ। ਰੋਕਾਂਗੇ ਬਾਈ, ਜੋ ਮਰਜ਼ੀ ਹੋ ਜੇ, ਚਾਹੇ ਸਾਡਾ ਵੀ ਐਨਕਾਊਂਟਰ ਹੋ ਜੇ, ਚਾਹੇ ਸਾਨੂੰ ਉਮਰ ਕੈਦ ਹੋ ਜੇ, ਪਰ ਅਸੀਂ ਛੱਡਣਾ ਨਹੀਂ ਹੈਗਾ। ਪਾਰਕਿੰਗ ਇਕੱਲੀ bathinda ਏਮਜ਼ ਹਸਪਤਾਲ ਦੀ ਨਹੀਂ, ਪਾਰਕਿੰਗਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਪਈਆਂ। ਇਹ ਕੋਈ ਪਤਾ ਨਹੀਂ ਕਿੱਥੋਂ ਕੌਣ ਮਿਲੇ ਫਿਰ ਮੁੜ ਕੇ।
ਹੂੰ
ਕਮਲ ਨੂੰ ਵੀ ਇਹ ਗੱਲ ਸਮਝਾਈ ਸੀ ਵੀ ਨਹੀਂ, ਉਹ ਮੰਨੀ ਨਹੀਂ। ਉਹ ਕਹਿੰਦੀ ਮੈਨੂੰ ਨੈੱਟ ਤੋਂ ਕਮਾਈ ਵੱਧ ਹੁੰਦੀ ਹੈ। ਲੈ ਢੂਏ 'ਚ ਲੈ ਲਓ ਹੁਣ ਨੈੱਟ ਤੇ ਨੈੱਟ ਦੀ ਕਮਾਈ। ਆਹ ਜਿਹੜੇ ਪੇਜ ਪੂਜ ਜੇ ਸੀਗੇ ਹੁਣ ਮੇਰੇ ਕੋਲੇ ਆ।
ਅੱਛਾ, ਇਹਦੇ ਕਮਲ ਦੇ ਤੁਹਾਡੇ ਕੋਲੇ ਨੇ ਪੇਜ ਹੁਣ?
ਚਲੋ ਲੱਗ ਜੂ ਪਤਾ ਬਈ, ਪੈ ਜਾਣਗੀਆਂ ਪੋਸਟਾਂ ਉਹਨਾਂ ਦੇ। ਉਹ ਇੱਕ ਤਰਨ ਤਾਰਨ ਵਰਗੇ ਨਾ ਇੱਕ ਕੁੜੀ ਜੀ ਆ ਪ੍ਰੀਤ ਜੱਟੀ, ਉਹਦੀ ਹੁਣ ਤੇ ਤਿਤਲੀ ਜੀ ਵਾਹੀ ਆ।
ਹੂੰ
ਉਹਨੂੰ ਦੋ ਤਿੰਨ ਵਾਰੀ ਸਮਝਾਇਆ ਪਰ ਉਹ ਹਜੇ ਸਮਝੀ ਨਹੀਂ ਗੀ। ਉਹ ਪਿੱਛੇ ਜੇ ਵੀ ਅਸੀਂ ਸਮਝਾਇਆ ਸੀ ਵੀ ਚੱਲ ਤੇਰੇ ਜਵਾਕ ਹੋਇਆ ਸੀ, ਕੋਈ ਕਹਿ ਨਹੀਂ ਸਕਦੇ।
ਹੂੰ
ਹੁਣ ਕੋਈ ਨਾ, ਹੁਣ ਉਹਨੂੰ ਸਮਝਾਵਾਂਗੇ, ਉਹ ਹਟੀ ਨਹੀਂ ਹੈ, ਮਾਰਾਂਗੇ ਗੇੜਾ ਇੱਕ ਤਾਂ ਉੱਥੇ।
Bold Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਕਮਲ ਭਾਬੀ ਉਰਫ ਕੰਚਨ ਨਾਂ ਦੀ ਕੁੜੀ ਦਾ ਮਰਡਰ ਹੋ ਗਿਆ ਔਰ ਇਸ ਕੇਸ ਦੇ ਵਿੱਚ ਭਾਈ amritpal singh mehron ਦੇ ਦੋ ਸਾਥੀ ਗ੍ਰਿਫਤਾਰ ਕੀਤੇ ਹੈ। ਪੁਲਿਸ ਨੇ ਪੂਰੀ ਕਹਾਣੀ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਮਰਡਰ ਹੋਇਆ, ਕਿਸ ਤਰੀਕੇ ਦੇ ਨਾਲ ਗਲਾ ਘੁੱਟ ਕੇ ਕਮਲ ਨੂੰ ਮਾਰਿਆ ਗਿਆ ਜੋ ਕੰਚਨ ਨਾਂ ਦੀ ਕੁੜੀ ਸੀ, ਕਿਸ ਤਰੀਕੇ ਨਾਲ ਪੂਰੀ ਡੀਲ ਹੋਈ। ਔਰ ਇਸੇ ਦੌਰਾਨ ਹੀ amritpal singh mehron ਦਾ Exclusive Interview Bold Punjab T V ਤੇ ਹੋਇਆ। Bold Punjab Tv ਦੇ ਨਾਲ ਗੱਲਬਾਤ ਦੌਰਾਨ amritpal singh mehron ਨੇ ਖੁਲਾਸਾ ਕੀਤਾ। ਉਸਨੇ ਬਾਕੀ ਜਿਹੜੇ ਇਸ ਤਰੀਕੇ ਦਾ ਕੰਟੈਂਟ ਕ੍ਰੀਏਟ ਕਰਦੇ ਆ, ਕੰਟੈਂਟ ਕ੍ਰੀਏਟਰਸ ਨੂੰ ਵੀ ਵਾਰਨਿੰਗ ਦਿੱਤੀ ਹੈ, ਨਾਂ ਲੈ ਲੈ ਕੇ ਉਸਨੇ ਜ਼ਿਕਰ ਕੀਤਾ। ਨਾਲ ਹੀ ਉਸਨੇ ਇਹ ਵੀ ਗੱਲ ਕਹੀ ਹੈ amritpal singh mehron ਨੇ ਸਾਡੇ ਇਸ ਇੰਟਰਵਿਊ ਦੌਰਾਨ ਕਿ ਅਸੀਂ ਕਈ ਦਫਾ ਪਹਿਲਾਂ ਵਾਰਨਿੰਗ ਦਿੱਤੀ ਸੀ ਇਸ ਕੁੜੀ ਨੂੰ ਕਿ ਇਸ ਤਰ੍ਹਾਂ ਦਾ ਕੰਟੈਂਟ ਕ੍ਰੀਏਟ ਨਾ ਕਰਿਆ ਕਰ, ਔਰ ਇਸ ਦੇ ਬਾਵਜੂਦ ਵੀ ਇਹ ਮੰਨੀ ਨਹੀਂ। ਜਦੋਂ ਅਸੀਂ ਪੁੱਛਿਆ ਕਿ ਵਜ੍ਹਾ ਕੀ ਹੈ ਤਾਂ ਉਸਨੇ ਮਜਬੂਰੀ ਗਿਣਾਈ ਕਿ ਮੇਰਾ ਪਰਿਵਾਰ ਨਹੀਂ ਚੱਲਦਾ, ਮੇਰਾ ਜੋ ਪਿਤਾ ਉਸ ਨੂੰ ਕੈਂਸਰ ਹੈ, ਉਹ ਬਿਮਾਰ ਰਹਿੰਦਾ। ਤਾਂ ਉਸ ਵੇਲੇ ਵੀ amritpal singh mehron ਨੇ ਜ਼ਿਕਰ ਕੀਤਾ ਕਿ ਤਕਰੀਬਨ ਡੇਢ ਲੱਖ ਰੁਪਏ ਦੀ ਅਸੀਂ ਇਸ ਕੁੜੀ ਦੀ ਮਦਦ ਕਰਵਾਈ ਸੀ, ਪਰ ਉਸ ਦੇ ਬਾਵਜੂਦ ਵੀ ਇਹ ਮੰਨੀ ਨਹੀਂ ਹੈ। ਤਾਂ ਦੋ ਜਣੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਗ੍ਰਿਫਤਾਰ ਹੋਏ ਹੈ। amritpal singh mehron ਨੇ Bold Punjab Tv ਦੇ ਇੰਟਰਵਿਊ ਦੌਰਾਨ ਉਹਨਾਂ ਦਾ ਵੀ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਇੱਕ ਤਾਂ ਮੇਰਾ ਵੱਡਾ ਭਾਈ ਹੈ, ਦੂਸਰਾ ਵੀ ਛੋਟਾ ਭਰਾ ਹੈ, ਦੂਸਰਾ ਵੀ ਮੇਰੇ ਨਾਲ ਹੀ ਰਹਿੰਦਾ ਸੀ। ਇਸ ਤਰ੍ਹਾਂ ਦਾ ਜ਼ਿਕਰ amritpal singh mehron ਨੇ ਕੀਤਾ ਔਰ ਇਸ ਦੇ ਨਾਲ ਹੀ ਬਾਕੀ ਜਿਹੜੀਆਂ ਜਿਹੜੀਆਂ ਗੱਲਾਂ ਕਹੀਆਂ ਨੇ ਔਰ ਉਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਭਾਈ amritpal singh mehron ਨੇ ਹੋਰ ਕਿਹੜੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਸਾਡੇ ਇੰਟਰਵਿਊ ਦੌਰਾਨ, ਕਿਉਂਕਿ ਇੱਕ ਵੀਡੀਓ ਵੀ ਪੋਸਟ ਕੀਤਾ amritpal singh mehron ਨੇ, ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਛੇ ਸੱਤ ਮਿੰਟ ਦਾ ਇੱਕ ਵੀਡੀਓ ਹੈ, ਉਹਨੂੰ ਚਲਾ ਕੇ ਇੱਕ ਵਾਰ ਤੁਸੀਂ ਦੇਖ ਲਓ ਕਿ ਇਹ ਘਰੇ ਬਹਿ ਕੇ ਤੁਸੀਂ ਇਹ ਕੰਟੈਂਟ ਦੇਖ ਸਕਦੇ ਹੋ ਕਿ ਨਹੀਂ। ਤਾਂ ਕਈ ਦਫਾ ਮਨਾ ਕਰਨ ਦੇ ਬਾਵਜੂਦ ਵੀ ਜਦੋਂ ਕਮਲ ਭਾਬੀ ਨਾਂ ਦਾ ਜੋ ਇੰਸਟਾਗ੍ਰਾਮ ਅਕਾਊਂਟ ਵਾਲੀ ਕੁੜੀ kanchan kumari ਸੀ, ਨਹੀਂ ਮੰਨੀ। ਉਸ ਤੋਂ ਬਾਅਦ ਫਿਰ amritpal singh mehron ਨੇ ਕਿਹਾ ਕਿ ਇਸ ਦਾ ਕਤਲ ਕੀਤਾ ਗਿਆ। ਤਾਂ amritpal singh mehron ਦੇ ਨਾਲ ਐਕਸਕਲੂਸਿਵ ਗੱਲਬਾਤ Bold Punjab Tv ਦੀ ਹੋਈ ਹੈ। Bold Punjab Tv ਤੇ ਇੰਟਰਵਿਊ ਦੌਰਾਨ amritpal singh mehron ਨੇ ਕੀ ਕਿਹਾ, ਉਹ ਸੁਣਾਉਂਦੇ ਤੁਹਾਨੂੰ ਹੁਣ। kamal kaur bhabi ਨਾਂ ਦਾ ਇੱਕ ਇੰਸਟਾਗ੍ਰਾਮ ਅਕਾਊਂਟ ਸੀਗਾ, kanchan kumari ਨਾਂ ਦੀ ਕੁੜੀ ਸੀ ਜੋ ਅਸ਼ਲੀਲ ਵੀਡੀਓਜ਼ ਪਾਉਂਦੀ ਸੀਗੀ, ਉਸ ਦਾ ਮਰਡਰ ਹੋ ਗਿਆ, ਉਸ ਦੀ ਗੱਡੀ ਦੇ ਵਿੱਚੋਂ ਉਸ ਦੀ ਲਾਸ਼ ਮਿਲੀ ਹੈ ਔਰ ਇਸ ਦੀ ਜ਼ਿੰਮੇਵਾਰੀ ਜਿਹੜੀ ਲਈ ਗਈ ਹੈ ਉਹ ਨਿਹੰਗ ਸਿੰਘ ਜਥੇਬੰਦੀ ਦੇ ਵੱਲੋਂ ਲਈ ਗਈ ਹੈ ਔਰ amritpal singh mehron ਹੋਣਾ ਦਾ ਨਾਂ ਆ ਰਿਹਾ। ਤਾਂ amritpal singh mehron ਸਾਡੇ ਨਾਲ ਜੁੜੇ ਹੋਏ ਆ ਫੋਨ ਲਾਈਨ ਤੇ, ਗੱਲਬਾਤ ਕਰਦੇ ਹਾਂ Bold Punjab Tv ਤੇ। ਅੰਮ੍ਰਿਤਪਾਲ ਜੀ, ਸੁਣ ਪਾ ਰਹੇ ਹੋ ਤੁਸੀਂ ਆਵਾਜ਼ ਮੇਰੀ?
ਹਾਂਜੀ ਹਾਂਜੀ ਬਾਈ, ਸੁਣਦਾ ਜੀ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੋ ਜਾਣਨਾ ਚਾਹੁੰਦਾ ਕਿ ਜਿਹੜਾ ਕਤਲ ਹੋਇਆ kanchan kumari ਨਾਂ ਦੀ ਕੁੜੀ ਦਾ, ਜੋ kamal kaur bhabi ਨਾਂ ਤੋਂ ਜਾਣੀ ਜਾਂਦੀ ਹੈ, ਕੀ ਉਹਦਾ ਮਰਡਰ ਤੁਸੀਂ ਕਰਵਾਇਆ, ਤੁਸੀਂ ਜ਼ਿੰਮੇਵਾਰੀ ਲਈ ਹੈ ਉਸਦੀ?
ਹਾਂ, ਨਹੀਂ ਨਹੀਂ, ਪੁਲਿਸ ਕਹਿੰਦੀ ਹੈ ਜੀ ਉਹਨਾਂ ਨੂੰ ਸਾਡੇ ਡਾਟਾ ਮਿਲਿਆ ਕੋਈ,
ਹੂੰ
ਵੈਰੀਫਾਈ ਕੀਤਾ ਉਹਨਾਂ ਨੇ ਕੈਮਰਿਆਂ ਕੂਮਰਿਆਂ ਨੂੰ, ਉਹਨਾਂ ਨੂੰ ਸਾਡੇ ਬੰਦੇ ਦਿਸੇ ਆ ਤੇ ਗੱਡੀ ਮਿਲੀ ਆ, ਜ਼ਿੰਮੇਵਾਰੀ ਨਹੀਂ ਲਈ ਅਸੀਂ।
ਹੂੰ ਅੱਛਾ, ਨਹੀਂ ਜਿਹੜੇ ਬੰਦੇ ਤੁਹਾਡੇ ਹੈਗੇ ਨੇ ਉਹਨਾਂ ਨਾਲ ਕੋਈ ਤੁਹਾਡੀ ਗੱਲਬਾਤ?
ਭਰਾ ਨੇ ਮੇਰੇ ਦੋਨੇ, ਇੱਕ ਭਰਾ ਹੀ ਹੈ ਜੀ, ਇੱਕ ਵੱਡਾ ਭਰਾ ਵਾ ਮੇਰਾ ਤੇ ਇੱਕ ਨਾਲ ਦਾ ਉਹ ਵੀ ਭਰਾ ਹੀ ਆ ਸਾਡਾ, ਇਕੱਠੇ ਹੀ ਰਹਿੰਦੇ ਅਸੀਂ ਪੰਜ ਸਾਲ ਤੋਂ।
ਅੱਛਾ, ਨਹੀਂ ਉਹਨਾਂ ਨੇ ਕੋਈ ਦੱਸਿਆ ਵੀ ਉਹਨਾਂ ਨੇ ਮਾਰਿਆ ਇਸ ਨੂੰ ਕਮਲ ਕੌਰ ਨੂੰ ਜਾਂ ਕੀ ਕੀ ਗੱਲਬਾਤ ਹੋਈ ਹੈ?
ਇਹ ਉਹਨਾਂ ਦੇ ਇੰਟਰੋਗੇਸ਼ਨ ਤੇ ਜਾਂ ਪੁਲਿਸ ਕੋਲ ਹੀ ਗੱਲਬਾਤ ਜਿਹੜੀ ਹੋਈ ਹੈ ਜੀ, ਮੈਂ ਨਹੀਂ ਫੜਿਆ ਗਿਆ, ਦੋਨੇ ਉਹ ਫੜੇ ਗਏ ਆ।
ਅੱਛਾ, ਤੁਹਾਨੂੰ ਤੁਸੀਂ ਆਸੇ-ਪਾਸੇ ਹੋ ਕਿਤੇ Underground ਹੋ ਜਾਂ ਮਤਲਬ ਤੁਹਾਨੂੰ ਵੀ ਕੋਈ ਕਾਲ ਆਇਆ ਪੁਲਿਸ ਦਾ ਕਿ ਪੇਸ਼ ਹੋਵੋ ਜਾਂ ਕਿਵੇਂ?
ਨਹੀਂ, ਉਹ ਤਾਂ ਫਿਰਦੇ ਆ, ਛਾਪੇਮਾਰੀ ਤਾਂ ਹੁੰਦੀ ਹੋਈ ਆ ਨਾ ਬਾਈ, ਨਾ ਆਇਆ ਆਪਣਾ ਪਰਚਾ ਹੋਇਆ ਵਿਆ।
ਹੂੰ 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 ਤੁਸੀਂ ਨਾਮਜ਼ਦ ਹੋ ਨਾ ਇਸ ਕੇਸ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ, ਮੇਰੀ ਗੱਲ ਹੋਈ ਸੀ ਬੰਦਿਆਂ ਦੇ ਨਾਲ, ਉਹਨਾਂ ਨੇ ਨਾਮਜ਼ਦ ਕੀਤਾ ਮੈਨੂੰ ਕੇਸ ਦੇ ਵਿੱਚ।
ਅੱਛਾ, ਕੀ ਕਿਹਾ ਪੁਲਿਸ ਦਾ, ਕੋਈ ਕਾਲ ਆਇਆ ਸੀਗਾ ਤੁਹਾਨੂੰ?
ਕਾਲ ਲਾ ਹੀ ਨਹੀਂ ਸਕਦੇ ਵੀ ਕਾਹਦੇ ਤੇ ਲਾਉਣਗੇ, ਨੰਬਰ ਹੀ ਹੈ ਨਹੀਂ ਕਿਸੇ ਕੋਲੇ, ਮੈਂ ਚੱਕਦਾ ਹੀ ਨਹੀਂ ਕਿਸੇ ਦਾ ਫੋਨ।
ਹੂੰ ਨਹੀਂ ਕੋਈ ਸੁਨੇਹਾ ਲੱਗਿਆ ਹੋਵੇ ਕਿਸੇ ਹੋਰ ਸਰਕਲ ਦੇ ਥਰੂ, ਜਿਹੜੇ ਬੰਦੇ ਤੁਹਾਡੇ ਫੜੇ ਗਏ ਆ ਉਹਨਾਂ ਦਾ ਕੋਈ ਫੋਨ ਆਇਆ?
ਨਹੀਂ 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 ਨਹੀਂ, ਉਹ ਜਿਹੜੇ ਫੜੇ ਗਏ ਉਹਨਾਂ ਨਾਲ ਗੱਲਬਾਤ ਮੇਰੀ ਹੋ ਗਈ ਸੀ ਕੇਰਾਂ
ਹੂੰ
ਤੇ ਵੀ ਬਾਈ ਫੜੇ ਗਏ ਆ ਅਸੀਂ, ਤੇ ਬਸ ਇਹ ਤੋਂ ਬਾਅਦ ਨਹੀਂ ਫੋਨ ਫੋਨ ਤੇ।
ਇਸ ਮਰਡਰ ਦੇ ਪਿੱਛੇ ਦੀ ਕਹਾਣੀ ਕੀ ਹੈ, ਮੈਂ ਇਹ ਜਾਣਨਾ ਚਾਹੁੰਦਾ। kamal kaur bhabi ਨਾਂ ਦਾ ਜਿਹੜਾ ਅਕਾਊਂਟ ਸੀ, kanchan kumari ਨਾਂ ਦੀ ਕੁੜੀ ਸੀ ਇਹ, ਇਸ ਕਮਲ ਭਾਬੀ ਨਾਂ ਤੋਂ ਜਿਹੜੀ ਜਾਣੀ ਜਾਂਦੀ, ਇਹਦਾ ਮਰਡਰ ਕਿਉਂ ਕਰਵਾਇਆ ਜਾਂ ਇਹਦੇ ਪਿੱਛੇ ਦੀ ਕਹਾਣੀ ਕੀ ਹੈ?
ਹਾਂਜੀ, ਨਹੀਂ ਦੇਖੋ, ਮਰਡਰ ਕਰਵਾਇਆ ਜਾਂ ਕੀਤਾ ਇਹ ਤਾਂ ਇਨਵੈਸਟੀਗੇਸ਼ਨ ਦਾ ਹਿੱਸਾ, ਪੁਲਿਸ ਦੱਸੂਗੀ।
ਹੂੰ
ਪਿਛਲੀ ਪਿੱਛੇ ਦੀ ਕਹਾਣੀ ਦਾ ਤਾਂ ਸਭ ਨੂੰ ਹੀ ਪਤਾ ਨਾ। ਦੇਖੋ ਮੈਂ ਤੁਹਾਨੂੰ ਦੱਸਦਾ, punjab ਆ ਇਹ ਸੂਰਬੀਰਾਂ ਦੀ, ਗੁਰੂਆਂ ਪੀਰਾਂ ਦੀ ਧਰਤੀ ਆ, ਠੀਕ ਆ।
ਹੂੰ
ਇੱਥੇ ਆ ਕੇ ਇਹੋ ਜਿਹੇ ਕੰਟੈਂਟ, ਮੈਂ ਇੱਕ ਵੀਡੀਓ ਅਪਲੋਡ ਕੀਤੀ ਆ ਤੇ ਉਹ ਦੇਖ ਲੈਣਾ, ਸੱਤ ਮਿੰਟ ਦੀ ਵੀਡੀਓ ਆ।
ਹੂੰ
ਜਿਹੜਾ ਪਰਿਵਾਰ punjab ਦਾ ਆਪਦੇ ਐਲ ਸੀ ਡੀ ਤੇ ਲਾ ਕੇ ਪੂਰੇ ਪਰਿਵਾਰ 'ਚ ਬਹਿ ਕੇ ਵੇਖ ਲੂਗਾ ਤੇ ਉਹ ਸਾਡਾ ਸਿਰ ਵੱਢ ਕੇ ਲੈ ਜੇ।
ਠੀਕ ਆ। ਇਸ ਇਤਿਹਾਸ ਦੇ ਵਿੱਚ ਜਾਂ punjab ਦੇ ਮਾਵਾਂ ਨੇ ਸਾਡੀਆਂ ਨੇ ਖੂਨ ਡੋਲਿਆ, ਬੱਚਿਆਂ ਦੇ ਟੋਟੇ ਕਰਕੇ ਮੀਰ ਮੰਨੂ ਵੇਲੇ ਗਲਾਂ ਦੇ ਵਿੱਚ ਪਾਏ, ਕਿਤੇ ਜਾ ਕੇ ਸਾਨੂੰ ਕੌਰ ਨਾ ਮਿਲਿਆ ਬੀਬੀਆਂ ਨੂੰ, ਸਰਨੇਮ ਆ ਸਾਡਾ ਸਿੱਖਾਂ ਦਾ।
ਜੀ।
ਤੇ ਯੂਪੀ ਬਿਹਾਰ ਦੀ ਸੈਟਾਂ ਬੀੜੀਆਂ ਪੀਂਦੀ ਇੱਕ ਭਈਆ ਰਾਣੀ ਆਵੇ ਤੇ ਆ ਕੇ ਕੌਰ ਨਾਲ ਨਾਲ ਲਾ ਕੇ ਤੇ ਬਾਈ ਇੱਥੇ ਨਗੇਜਤਾ ਵਧਾ ਦੇਵੇ, ਨਿਊਡਿਟੀ ਵਧਾ ਦੇਵੇ ਤੇ ਲੋਕਾਂ ਨੂੰ ਦੱਸੇ ਇਹ ਵੀ ਆਪਣੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਕਿਵੇਂ ਤੁਸੀਂ ਸਰੀਰਕ ਸੰਬੰਧ ਬਣਾ ਸਕਦੇ ਆ, ਕਿਵੇਂ ਜਰ ਲੈਂਦੇ ਬਾਈ।
ਹੂੰ। ਤੁਸੀਂ ਕੋਈ ਵਾਰਨਿੰਗ ਵੀ ਦਿੱਤੀ ਸੀ ਇਸ ਕਮਲ ਨੂੰ, kanchan kumari ਨੂੰ, ਅੰਮ੍ਰਿਤਪਾਲ ਜੀ?
ਨਹੀਂ, ਵਾਰਨਿੰਗ ਵਾਲਾ ਕੰਮ ਸੋਸ਼ਲ ਮੀਡੀਆ ਤੇ ਪੱਤਰਕਾਰ ਜ਼ਰੂਰ ਛਾਪਦੇ, ਵਾਰਨਿੰਗ ਦਿੱਤੀ, ਸਾਡੀ ਵਾਰਨਿੰਗ ਨਹੀਂ ਹੁੰਦੀ, ਜਾਂ ਤਾਂ ਪਿਆਰ ਨਾਲ ਸਮਝਾਉਂਦੇ ਜਾਂ ਐਕਸ਼ਨ ਹੁੰਦਾ।
ਹੂੰ।
ਪਿਆਰ ਨਾਲ ਸਮਝਾ ਦਿੱਤਾ ਸੀ ਪਹਿਲਾਂ,
ਮੈਂ ਤੁਹਾਡੀ ਵੀਡੀਓ ਦੇਖੀ ਹੈ, ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਪਹਿਲਾਂ ਇਹਦੀ ਕੋਈ ਗੱਲਬਾਤ ਹੋਈ ਸੀ ਕਮਲ ਦੀ, ਇਸ kanchan kumari ਦੀ।
ਚਾਰ ਸਾਲ ਪਹਿਲਾਂ, ਤਿੰਨ ਚਾਰ ਸਾਲ ਪਹਿਲਾਂ
ਅੱਛਾ, ਕੀ ਗੱਲਬਾਤ ਹੋਈ ਸੀਗੀ ਉਹ ਮੈਂ ਚਾਹੁੰਦਾ ਦੱਸ ਦਿਓ ਜਰਾ।
ਇਹਨੇ ਇੱਕ ਐਪੀਸੋਡ ਬਣਾਇਆ ਸੀ YouTube ਦੇ ਉੱਤੇ, ਉਹਦੇ ਤੇ ਲਿਖਿਆ ਸੀਗਾ ਵੀ punjab ਦੀਆਂ ਠਾਕੀ ਤੀਵੀਆਂ।
ਹੂੰ।
ਜਦੋਂ ਅਸੀਂ ਪੜ੍ਹਿਆ ਤੇ ਇਹਨੂੰ ਫੋਨ ਲਾਇਆ ਗਿਆ ਸੀਗਾ ਵੀ punjab ਦੀਆਂ ਸਾਡੀਆਂ ਬੀਬੀਆਂ ਸ਼ਹੀਦ ਹੋਈਆਂ ਹੋਈਆਂ, ਸਾਡੀਆਂ ਬੀਬੀਆਂ ਇੱਜ਼ਤਦਾਰ ਹੁੰਦੀਆਂ ਗੀਆਂ, ਵੀ ਸਾਨੂੰ ਨਹੀਂ ਪਤਾ ਤੂੰ ਕਿੱਥੋਂ ਦੀ ਆ, ਕੌਣ ਆ, ਸਹੁਰੇ ਪੇਕੇ ਹੈ ਜਾਂ ਨਹੀਂ ਹੈ, ਪਰ ਇਹ ਕੰਟੈਂਟ ਬੰਦ ਕਰ ਦਿਓ।
ਹੂੰ। ਹੂੰ।
ਤੇ ਇਹ ਰੋਪੀ ਕਹਿੰਦੀ ਸੀ ਮੇਰੇ ਪਿਤਾ ਦਾ ਕੈਂਸਰ ਦੇ ਨਾਲ ਡੈਥ ਹੋਈ ਆ ਤੇ ਮੈਨੂੰ ਪੈਸਿਆਂ ਦੀ ਲੋੜ, ਮੈਂ ਤਾਂ ਅਸੀਂ ਉਦੋਂ ਖੜੇ ਪੈਰ ਇਹਨਾਂ ਨੂੰ ਡੇਢ ਲੱਖ ਰੁਪਈਆ ਦਿੱਤਾ ਤੇ ਇਸ ਚੀਜ਼ ਤੋਂ ਵਰਜਿਆ ਸੀ।
ਅੱਛਾ, ਕੀ ਆ ਜਿਹੜਾ ਨਿਊਡਿਟੀ ਵਾਲਾ ਕੰਟੈਂਟ ਜਾਂ ਜਿਹੜਾ ਇਹ ਪੁੱਠਾ ਸਿੱਧਾ ਕੰਟੈਂਟ ਆ, ਇਹ ਨਾ ਬਣਾਇਆ ਕਰੋ, ਇਹਨੂੰ ਤੁਸੀਂ ਕਿਹਾ ਸੀ।
ਪਰ ਜੇ ਇਹ ਇਹ ਨਾ ਇਹ ਨਾ ਨਾ ਕਰੋ, ਅਸੀਂ ਖਾਲਸਾ ਕਦੇ ਵੀ ਔਰਤ ਤੇ ਵਾਰ ਨਹੀਂ ਕਰਦਾ, ਇਹਨੂੰ ਅਸੀਂ ਸਮਝਾਤਾ ਸੀ। ਫਿਰ ਜਦੋਂ ਇਹ ਨਹੀਂ ਵਧੀ, ਇਹ ਤਾਂ ਨਗੇਜ ਤਾਂ ਵਧਾ ਹੀ ਦਿੱਤੀ ਆ। ਸਾਡੇ ਕੋਲੇ ਬਾਈ ਜੀ ਇਹਨਾਂ ਦੀਆਂ ਨਾ ਇੱਦਾਂ ਦੀਆਂ ਵੀਡੀਓ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਹੈਗਾ, ਵੀ ਤੁਸੀਂ ਸਮਝ ਲਓ।
ਹੂੰ। ਜੀ।
ਹਾਂ, ਅਸੀਂ ਵਾਇਰਲ ਨਹੀਂ ਕਰਨਾ ਚਾਹੁੰਦੇ ਕਿ ਜੇ ਲੋੜ ਪਈ ਤਾਂ ਅਸੀਂ ਚੱਕ ਦਿਆਂਗੇ ਫੱਟੇ, ਕੋਈ ਚੱਕਰ ਨਹੀਂ ਹੈਗਾ।
ਹੂੰ।
ਪਰ ਅਸੀਂ ਇਹਨੂੰ ਸਮਝਾਤਾ ਸੀਗਾ, ਵੇਖੋ ਵੀ ਔਰਤ ਬੱਚੇ ਤੇ ਤੇ ਜਿਹੜੀ ਹੈਗੀ ਔਰਤ ਤੇ ਖਾਲਸਾ ਕਦੇ ਵਾਰ ਨਹੀਂ ਕਰਦਾ।
ਇਹੀ ਮੇਰਾ ਸਵਾਲ ਸੀਗਾ, ਚਲੋ ਤੁਸੀਂ ਖੁਦ ਹੀ ਗੱਲ ਛੇੜ ਲਈ ਹੈ।
ਪਰ ਇਹ ਹਾਂ ਹਾਂਜੀ ਹਾਂ, ਅਸੀਂ ਨਿਹੱਥੇ ਤੇ ਔਰਤ ਤੇ ਤੇ ਬੱਚੇ ਤੇ ਖਾਲਸਾ ਕਦੇ ਵਾਰ ਨਹੀਂ ਕਰਦਾ।
ਜੀ ਜੀ ਹੂੰ, ਕੰਪਲੀਟ ਕਰੋ ਇਹਨੂੰ।
ਪਰ ਜੇ ਇੱਕ ਔਰਤ ਨਾ ਕਿਸੇ ਸ਼ੈਤਾਨ ਦਾ ਰੂਪ ਧਾਰਨ ਕਰਕੇ ਸਾਡੇ ਤਖਤ ਤੇ ਟੈਂਕ ਚਾੜੇ ਸੀਗੇ ਨਾ, ਛੱਡੀ ਉਹ ਵੀ ਨਹੀਂ। ਇੱਕ ਔਰਤ ਨੇ ਸ਼ੈਤਾਨ ਦਾ ਰੂਪ ਧਾਰਨ ਕਰਕੇ ਨਾ ਮੱਸੇ ਰੰਗੜ ਦੀ ਉਹ ਜਿਹੜੀ ਮੌਜੂਦਗੀ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਭੰਗੜੇ ਪਾਈਆਂ ਸੀਗੀਆਂ, ਨਾਚੀਆਂ ਨੇ, ਛੱਡੀਆਂ ਉਹ ਵੀ ਨਹੀਂ। ਤੇ ਇਹਨੂੰ ਵੀ ਠੋਕਣ 'ਚ ਕੋਈ ਖਾਲਸੇ ਨੂੰ ਜਾਂ ਸਿੰਘਾਂ ਨੂੰ ਕੋਈ ਹਰਜ ਨਹੀਂ ਸੀ। ਫਿਰ ਜੋ ਹਨਾ ਵੀ ਚੜ੍ਹ ਕੇ ਆਏ ਨੂੰ ਤਾਂ ਫਿਰ ਤੇਗ ਹੀ ਆ ਨਾ।
ਹੂੰ। ਮੈਨੂੰ ਇਹ ਦੱਸੋ, ਜਿਹੜੇ ਤੁਹਾਡੇ ਸਾਥੀ ਫੜੇ ਗਏ ਨੇ, ਪੁਲਿਸ ਨੇ ਅਰੈਸਟ ਕੀਤੇ ਆ ਕਮਲ ਦੇ ਮਰਡਰ ਕੇਸ ਦੇ ਵਿੱਚ, ਉਹਨਾਂ ਨੇ ਕੋਈ ਗੱਲਬਾਤ ਕਬੂਲੀ ਸੀ, ਮੰਨੀ ਸੀਗੀ ਉਹਨਾਂ ਨੇ ਕੋਈ ਗੱਲਬਾਤ ਕਿ ਨਹੀਂ?
ਹਾਂਜੀ
ਕਿਉਂਕਿ ਤੁਹਾਡੀ ਗੱਡੀ ਦੱਸਿਆ ਜਾ ਰਿਹਾ ਕਿ ਤੁਸੀਂ ਆਪ ਵੀ ਜ਼ਿਕਰ ਕੀਤਾ, ਤੁਹਾਡੀ ਗੱਡੀ ਉੱਥੇ ਆਈ ਆ ਤੁਹਾਡੇ ਬੰਦੇ ਨੇ। ਨਹੀਂ, ਫਿਰ ਇਹ ਬੰਦੇ ਤੁਹਾਡੇ ਹੈਗੇ ਸੀਗੇ ਇਸ ਕੇਸ ਦੇ ਵਿੱਚ ਜਾਂ ਨਹੀਂ?
ਹਾਂਜੀ
ਵੀ ਚਲੋ ਪੁਲਿਸ ਇਨਵੈਸਟੀਗੇਟ ਕਰ ਲੂਗੀ ਤਾਂ ਵੱਖਰੀ ਗੱਲ ਆ।
ਬਾਈ ਜੀ, ਮੈਂ ਨਹੀਂ, ਪੁਲਿਸ ਇਹ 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 ਪੁਲਿਸ ਦਾ ਪੁਲਿਸ ਨੂੰ ਸਵਾਲ ਕਰੋ ਜਾ ਕੇ, ਡਿਪਟੀ ਸਾਹਿਬ, ਐਸ ਪੀ ਸਾਹਿਬ ਜਾਂ ਕੋਈ ਵੀ ਹੈ, ਠੀਕ ਆ।
ਹੂੰ। ਹੂੰ।
ਅਸੀਂ ਪੁਲਿਸ ਦੇ ਨਾਲ ਉਲਝਣਾ ਹੀ ਨਹੀਂ ਚਾਹੁੰਦੇ। ਅਸੀਂ ਨਹੀਂ ਚਾਹੁੰਦੇ ਯਾਰ ਬਾਈ ਪੰਜ ਛਾਪੇ ਮਾਰੀਆਂ ਹੋਈ ਜਾਣ, ਅਸੀਂ ਨਹੀਂ ਚਾਹੁੰਦੇ ਇਹ ਇਹਨਾਂ ਦਾ ਟਾਈਮ ਖਰਾਬ ਹੋਵੇ। ਪੁਲਿਸ ਵਧੀਆ ਸਾਡਾ ਬਹੁਤ ਸਾਥ ਦਿੰਦੇ ਆ ਹਰੇਕ ਕੇਸਾਂ ਦੇ ਵਿੱਚ ਜਿੱਥੇ ਅਸੀਂ ਸਹੀ ਆ।
ਹੂੰ।
ਠੀਕ ਆ।
ਹੂੰ
ਹਾਂ, ਸਿੱਧੀ ਜਿਹੀ ਗੱਲ ਆ, ਸਾਡੀ ਗੱਡੀ ਆ ਗਈ, ਸਾਡੇ ਬੰਦੇ ਆ ਗਏ, ਚੱਕੋ ਕੋਈ ਨਾ ਬਾਈ, ਤੁਸੀਂ ਇਨਵੈਸਟੀਗੇਸ਼ਨ ਕਰੋ ਤੇ ਅਸੀਂ ਸਹੀ ਹੋਏ ਅਸੀਂ ਕਢਾ ਲਾਂਗੇ ਆਪਦੇ ਬੰਦੇ।
ਹੂੰ
ਕਿੱਡੀ ਕੁ ਗੱਲ ਆ, ਆਪਾਂ ਇਹ ਤਾਂ ਬੰਦੇ ਮੈਂ ਕਢਾ ਹੀ ਲੈਣੇ ਆ ਬਾਈ।
ਹੂੰ ਅੱਛਾ, ਨਹੀਂ ਤੁਸੀਂ ਮੈਨੂੰ, ਮੈਂ ਇੱਕ ਮੇਰਾ ਸਿੱਧਾ ਜਿਹਾ ਸਪਸ਼ਟ ਜਿਹਾ ਸਵਾਲ ਆ, ਕਿਉਂਕਿ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਆ ਬੇਸਿਕਲੀ।
ਹਾਂ
ਚਲੋ ਪੁਲਿਸ ਦਾ ਤਾਂ ਅਮਰ ਜੀ ਬਿਆਨ ਆ ਹੀ ਜਾਊਗਾ, ਸਾਰੇ ਲੋਕ ਇਹ ਜਾਣਨਾ ਚਾਹੁੰਦੇ ਕਿ ਵਾਕਈ amritpal singh mehron ਆ ਇਹਦੇ ਪਿੱਛੇ ਜਾਂ ਇਹਦੇ ਪਿੱਛੇ ਕੋਈ ਹੋਰ ਆ, ਜਾਂ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਬੰਦੇ ਆ, ਪਤਾ ਨਹੀਂ ਕੋਈ ਪੁੱਛ ਕੇ ਕੰਸਰਨ ਲੈ ਕੇ ਕੋਈ ਕਰਿਆ ਕੰਮ ਜਾਂ ਨਹੀਂ ਕਰਿਆ, ਇਹ ਮਰਡਰ ਹੋਇਆ ਜਿਹੜਾ।
ਹਾਂ ਦੇਖੋ ਦੇਖੋ ਮੈਂ ਤੁਹਾਨੂੰ ਦੱਸਦਾ, ਇਹ ਨਾ ਇੱਕ ਕੇਸ ਨਾਲ ਜੁੜੀਆਂ ਹੋਈਆਂ ਗੱਲਾਂ ਹੁੰਦੀਆਂ।
ਹੂੰ
ਆਪਾਂ ਉਹ ਗੱਲ ਕਰਗੇ ਵੀ ਸੱਪ ਵੀ ਮਰ ਗਿਆ ਸੋਟੀ ਵੀ ਬਚਾਈਏ, ਇਹ ਨਹੀਂ ਹੈਗਾ ਗਾ ਵੀ ਆਪਾਂ ਇੱਕ ਦੁੱਕੀ ਦੀ ਹਨਾ ਕਿਸੇ ਭਈਆ ਰਾਣੀ ਪਿੱਛੇ ਫਾਹੇ ਲੱਗ ਜਾਈਏ।
ਹੂੰ
ਤੁਸੀਂ ਇਸ ਗੱਲ ਨੂੰ ਸਮਝੋ ਬਾਈ, ਜੇ ਪੁਲਿਸ ਕਹਿ ਰਹੀ ਆ ਕੁਛ ਨਾ ਕੁਛ ਉਹਨਾਂ ਨੂੰ ਪਤਾ ਲੱਗਿਆ ਉਹ ਤਾਂ ਹੀ ਆ।
ਅੱਛਾ, ਮੈਨੂੰ ਇਹ ਦੱਸੋ, ਲਾਸਟ ਕੋਈ ਕਨਵਰਸੇਸ਼ਨ ਤੁਹਾਡੇ ਬੰਦਿਆਂ ਦੀ ਇਹਦੇ ਨਾਲ ਹੋਈ ਸੀਗੀ, ਕਮਲ ਕੌਰ ਦੇ ਨਾਲ, ਕੋਈ ਸਮਝਾਉਣ ਵਾਸਤੇ ਜਾਂ ਕੁਝ ਹੋਰ?
ਉਹਦੇ ਘਰ ਦੇ ਡਾਟਾ ਦੇ ਕੇ ਗਏ ਆ ਪੁਲਿਸ ਨੂੰ ਵੀ ਕਿੰਨੀਆਂ ਕੁ ਕਾਲਾਂ ਆਈਆਂ ਜਾਂ ਕਿੱਥੇ ਕਿੱਥੇ ਮਿਲੇ।
ਉਹ ਕਿਉਂਕਿ ਉਹ ਕਹਿ ਰਹੇ ਸੀਗੇ ਕਿ ਪਿਛਲੇ ਦਿਨੀ ਸ਼ਾਇਦ ਕਿਸੇ ਇੱਕ ਵੱਡੇ ਗੈਂਗਸਟਰ ਦੀ ਵੀ ਕੋਈ ਥ੍ਰੈਟ ਆਈ ਸੀਗੀ ਕਿ ਭਾਈ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨੋਂ ਹਟ ਜਾ, ਨਹੀਂ ਤਾਂ ਮਾਰ ਦਿੱਤਾ ਜਾਊਗਾ ਤੈਨੂੰ। ਉਹਨਾਂ ਦੇ
ਵੱਡੇ ਤੋਂ ਵੱਡੇ ਗੈਂਗਸਟਰ ਪਏ ਆ ਤਾਂ ਪਰਿਵਾਰ ਦਾ ਸਵਾਲ ਆ ਜੀ, ਉਹ ਜਵਾਬ ਦੇਵੇ ਕਿਹੜੇ ਵੱਡੇ ਗੈਂਗਸਟਰ ਦਾ ਆਇਆ ਸੀ। ਸਾਡਾ ਕਿਸੇ ਗੈਂਗਸਟਰ ਨਾਲ ਕੋਈ ਲਿੰਕ ਨਹੀਂ, ਸਾਡੀ ਲਾਈਨ ਹੋਰ ਆ ਬਾਈ ਜੀ।
ਹੂੰ ਹੂੰ
ਅਸੀਂ ਸੰਘਰਸ਼ੀਲ ਜਿਹੇ ਬੰਦੇ ਆ, ਅਸੀਂ ਧਾਰਮਿਕ ਲਾਈਨ ਚੁਣੀ ਹੋਈ ਆ, ਗੈਂਗਸਟਰ ਨਹੀਂ ਹੈਗੇ।
ਹੂੰ
ਗੈਂਗਸਟਰਾਂ ਨਾਲ ਸਾਡਾ ਵਿਰੋਧ ਨਹੀਂ ਹੈ, ਨਫ਼ਰਤ ਨਹੀਂ ਹੈ, ਉਹ ਵੀ ਸਾਡੇ ਭਰਾ, ਬਸ ਉਹਨੂੰ ਉਹਨਾਂ ਨੂੰ ਨਾਂ ਗਲਤ ਦੇ ਦਿੱਤਾ ਗਿਆ।
ਮੈਂ ਇਹ ਜਾਣਨਾ ਚਾਹੁੰਦਾ ਕਿ ਇਹੋ ਜਿਹਾ ਵਲਗਰ ਕੰਟੈਂਟ ਤਾਂ ਮਹਿਰੋਂ ਸਾਹਿਬ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਹੈਗਾ, ਤਾਂ ਫਿਰ ਕੀ ਸਾਰੇ ਹੂੰ
ਬਾਈ ਸਾਫ਼ ਕਰ ਦਿਆਂਗੇ, ਵੇਖੀ ਚੱਲੋ, ਸਾਫ਼ ਕਰ ਦਿਆਂਗੇ ਬਾਈ। ਫੜੇ ਦੋ ਜਣੇ ਗਏ, ਮੈਂ ਨਹੀਂ ਫੜਿਆ ਗਿਆ।
ਹੂੰ ਨਹੀਂ, ਮੈਂ ਇਹ ਜਾਣਨਾ ਚਾਹੁੰਦਾ ਹੋਰ ਬਹੁਤ ਸਾਰੇ ਲੋਕ ਆ।
ਮੈਂ ਅੱਜ ਇੱਕ ਵੀਡੀਓ ਪਾਈ, ਉਹਦੇ 'ਚ ਮੈਂ ਵਰਜਿਤ ਕਰਤਾ ਨਾ ਬਾਈ।
ਹੂੰ
ਮੈਂ ਬਾਈ ਜੀ ਅੱਜ ਇੱਕ ਵੀਡੀਓ ਪਾਈ ਆ ਤੀਹ ਮਿੰਟ ਦੀ, ਉਹਦੇ ਵਿੱਚ ਦੂਜਿਆਂ ਨੂੰ ਮੈਂ ਰੋਕਤਾ ਵੀ ਦੇਖੋ ਬਾਹਰ ਜਿਹੜਾ ਕੁਛ ਚੱਲੀ ਜਾਂਦਾ ਚੱਲੀ ਜਾਵੇ, punjab ਦੀ ਸਟੇਟ ਤੋਂ ਬਾਹਰ ਚੱਲਦਾ, ਦੁਨੀਆ ਤੋਂ, punjab ਤੋਂ, ਇੰਡੀਆ ਤੋਂ ਬਾਹਰ ਚੱਲਦਾ, ਉਹ ਕੋਈ ਤਰੀਕਾ, ਕੋਈ ਸਾਈਟਾਂ ਨੇ।
ਹੂੰ ਹੂੰ
ਜੇ ਤੁਸੀਂ ਸੋਸ਼ਲ ਮੀਡੀਆ, ਜਿਹੜੇ ਸਾਡੇ punjab ਦੇ ਬੱਚੇ ਫੋਨ ਚਲਾਉਂਦੇ, ਹੁਣ ਛੁੱਟੀਆਂ ਹੋ ਗਈਆਂ ਬਾਈ ਜੀ, ਸਾਡੇ ਘਰੇ ਧੀਆਂ ਨੇ, ਭੈਣਾਂ ਨੇ, ਬੱਚੇ ਨੇ, ਹਨਾ, ਤੁਸੀਂ ਆਪਣਾ ਫੋਨ ਹੀ ਨਹੀਂ ਫੜਾ ਸਕਦੇ ਉਹਨਾਂ ਨੂੰ।
ਹੂੰ
ਜੇ ਉਹਨਾਂ ਤੇ ਜਿਹੜੇ ਬੰਦੇ ਦੀ ਵੀਡੀਓ ਆ ਗਈ, ਬਸ ਉਹਦੇ ਘਰੇ ਦੂਜੇ ਦਿਨ ਅਸੀਂ ਗਏ ਲੈ ਬਾਈ।
ਹੂੰ ਹੂੰ
ਹਾਂ, ਰੋਕਾਂਗੇ ਬਾਈ, ਜੋ ਮਰਜ਼ੀ ਹੋ ਜੇ, ਚਾਹੇ ਸਾਡਾ ਵੀ ਐਨਕਾਊਂਟਰ ਹੋ ਜੇ, ਚਾਹੇ ਸਾਨੂੰ ਉਮਰ ਕੈਦ ਹੋ ਜੇ, ਪਰ ਅਸੀਂ ਛੱਡਣਾ ਨਹੀਂ ਹੈਗਾ। ਪਾਰਕਿੰਗ ਇਕੱਲੀ bathinda ਏਮਜ਼ ਹਸਪਤਾਲ ਦੀ ਨਹੀਂ, ਪਾਰਕਿੰਗਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਪਈਆਂ। ਇਹ ਕੋਈ ਪਤਾ ਨਹੀਂ ਕਿੱਥੋਂ ਕੌਣ ਮਿਲੇ ਫਿਰ ਮੁੜ ਕੇ।
ਹੂੰ ਜਿਹੜੇ ਇੱਥੇ ਬੈਠ ਕੇ ਯਾਨੀ ਕੰਟੈਂਟ ਜਨਰੇਟ ਕਰ ਰਹੇ ਆ, ਜਿਹੜਾ ਵਲਗਰ ਕੰਟੈਂਟ ਪਾ ਰਹੇ, ਉਹਨਾਂ ਨੂੰ ਵੀ ਤੁਹਾਡੀ ਇਹ ਵਾਰਨਿੰਗ ਆ ਕਿ ਉਹ ਹਟ ਜਾਣ ਲੋਕ।
ਹਟਣਗੇ ਬਾਈ, ਨਹੀਂ ਹਟਣਗੇ ਚੱਕ ਦਿਆਂਗੇ ਫੱਟੇ, ਕੋਈ ਚੱਕਰ ਨਹੀਂ ਹੈਗਾ। ਹਟਾ ਹਟਣਾ ਪੈਣਾ ਬਾਈ ਉਹਨਾਂ ਨੂੰ, ਨਹੀਂ ਤਾਂ ਇਹ ਵੀ ਪੈਸੇ ਕਮਾ ਕੇ ਘਰਦਿਆਂ ਨੂੰ ਦਿੰਦੀ ਸੀ ਤੇ ਹੁਣ ਬਾਲਣ ਨੂੰ ਵੀ ਪੈਸੇ ਨਹੀਂ ਸੀਗੇ ਇਹਨਾਂ ਕੋਲੇ ਸੰਸਕਾਰ ਕਰਨ ਨੂੰ।
ਹੂੰ
ਤੇ ਇਹ ਚਾਹੇ ਕੋਈ ਕਰੋੜਾਂ ਰੁਪਈਆ ਕਮਾਵੇ, ਚਾਹੇ ਕੋਈ ਲੱਖਾਂ ਕਮਾਵੇ। ਆਹ ਦੋ ਕੁ ਮਹੀਨੇ ਪਹਿਲਾਂ ਇੱਕ ਦੀਪਿਕਾ ਲੁਥਰਾ ਜੀ ਆ ਕੁੜੀ ਇੱਥੋਂ ਦੀ, ਅੰਮ੍ਰਿਤਸਰ ਦੀ, ਤੇ ਉਹਨੂੰ ਪੁਲਿਸ ਨੂੰ ਇੰਨਾ ਸਮਝਾਇਆ, ਉੱਥੇ ਅੰਮ੍ਰਿਤਸਰ ਸਾਹਿਬ ਵੀ ਸਮਝਾਇਆ, ਜਿੱਥੇ ਫਰੀਦਕੋਟ ਕੰਪਲੇਂਟ ਵੀ ਹੋਈ ਆ, ਤੇ ਉੱਥੇ ਤਾਂ ਇਹ ਮਿੰਨਤਾਂ ਤਰਲੇ ਕਰਦੇ ਸੀ ਨਾਲ ਦੇ ਵੀ ਸਾਡੀ ਮਰਦਾਂ ਦੀ ਜ਼ਬਾਨ ਆ ਜੀ, ਕੁੜੀ ਹੁਣ ਨਹੀਂ ਕੁਛ ਕਰਦੀ।
ਹੂੰ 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 ਜੀ।
ਉਹ ਮੇਰੇ ਹਿਸਾਬ ਨਾਲ ਮਰਦ ਨਹੀਂ ਜਨਾਨੀ ਨਾਲ ਆਏ ਸੀਗੇ ਮੇਰੇ ਹਿਸਾਬ ਨਾਲ। ਇਹਦੇ ਦੀਪਿਕਾ ਲੁਥਰਾ ਜੇ ਨਾ ਨਾ ਹਟੀ, ਹੁਣ ਲੱਗ ਗਈ ਗੰਦ ਪਾਉਣ ਦੁਬਾਰਾ।
ਹੂੰ। ਅੱਛਾ, ਉਹ ਜਿਹੜੀ ਕੁੜੀ ਇੱਕ ਮਸ਼ਹੂਰੀਆਂ ਕਰਦੀ ਹੈ,
ਤੇ ਉਹ ਜਿਹੜੇ ਨਾਲ ਆਏ ਸੀ ਛਿੱਤਰ ਉਹਨਾਂ ਦੇ ਵੀ ਪੈ ਹੀ ਜਾਣੇ ਆ। ਹੈਂ
ਜਿਹੜੀ ਕੁੜੀ ਉਹ ਮਸ਼ਹੂਰੀਆਂ ਕਰਦੀ ਹੈ ਦੀਪਿਕਾ, ਮੈਂ ਕੱਲ ਨਾ ਸਿਮਰਨਜੀਤ ਕੌਰ ਗਿੱਲ ਵਕੀਲ ਨੇ, ਉਹਨਾਂ ਦਾ ਇੰਟਰਵਿਊ ਕਰ ਰਿਹਾ ਸੀ, ਉਹਨਾਂ ਨੇ ਵੀ ਜ਼ਿਕਰ ਕੀਤਾ ਤੁਹਾਡੀ ਇਸ ਗੱਲ ਦਾ ਵੀ, ਉਹਨਾਂ ਨੇ ਇੰਟਰਵਿਊ 'ਚ ਕੋਟ ਕੀਤਾ, ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਤੁਸੀਂ ਇਹਨੂੰ ਪਹਿਲਾਂ ਮਦਦ ਵੀ ਕੀਤੀ, ਸ਼ਾਇਦ ਜਿਹੜਾ ਤੁਸੀਂ ਜ਼ਿਕਰ ਕੀਤਾ ਕਿ ਕੈਂਸਰ ਪੇਸ਼ੈਂਟ ਸੀ ਇਹਦੇ ਫਾਦਰ, ਔਰ ਉਸ ਤੋਂ ਬਾਅਦ ਸਮਝਾਇਆ ਵੀ ਸੀ।
ਹਾਂ ਹਾਂ ਹਾਂਜੀ
ਕੱਲ ਕੱਲ ਉਹਨਾਂ ਨੇ ਇਸ ਚੀਜ਼ ਦਾ ਤੁਹਾਡਾ ਜ਼ਿਕਰ ਕੀਤਾ ਸੀ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂਜੀ
ਹੂੰ।
ਬਾਈ ਜੀ, ਮੈਂ ਤੁਹਾਨੂੰ ਦੱਸਦਾ ਵਾਂ, ਪਿੱਛੇ ਚੱਲ ਗਏ ਦੋ ਹਜ਼ਾਰ ਵੀਹ ਚ ਉੱਠ ਜਾਂਦੇ ਆ, ਪ੍ਰੋਡਿਊਸਰ ਨੂੰ ਪਹਿਲੋਂ ਸੱਤ ਫੇਸ ਮੁਹਾਲੀ ਮਿਲੇ ਸੀ ਕੁੱਟਣ ਤੋਂ ਪਹਿਲਾਂ, ਸਮਝ?
ਜਿਹੜਾ producer D X S D X X ਸੀਗਾ, ਬਾਬਾ ਬਣ ਗਿਆ।
ਹਾਂ ਸਮਝਾਇਆ ਸੀ, ਇਹਨੂੰ ਵੀ ਸਮਝਾਇਆ ਸੀਗਾ, ਉਹਨੂੰ ਵੀ ਸਮਝਾਇਆ ਹੈਗਾ ਲੁਥਰਾ ਜੀ ਨੂੰ।
ਹੂੰ
ਜੇ ਨਹੀਂ ਸਮਝਣਗੇ ਬਾਈ, ਸਾਡੇ ਕੋਲ ਤਾਂ ਰਾਹ ਹੀ ਹੈ ਨਹੀਂ ਹੋਰ।
ਹੂੰ
ਹਾਂ ਕੋਈ ਚੱਕਰ ਨਹੀਂ ਹੈਗਾ ਬਾਈ, ਫਿਰ ਐਂ ਸਹੀ ਜੇ ਉਵੇਂ ਨਹੀਂ, ਸਾਡੀ ਭਾਸ਼ਾ ਨੂੰ ਸਮਝੋ ਤੁਸੀਂ। ਜੇ ਤੁਸੀਂ ਦੇਖੋ ਭੈਣ ਭਰਾ, ਅਸੀਂ ਤੁਹਾਨੂੰ ਭੈਣ ਸਮਝਦੇ ਹਾਂ, ਤੁਸੀਂ ਭੈਣ ਦੀਪਿਕਾ ਨੂੰ ਵੀ ਇਹ ਕਿਹਾ, ਅਸੀਂ ਇਹਨੂੰ ਵੀ ਇਹੀ ਕਿਹਾ, ਤੂੰ ਸਾਡੀ ਭੈਣ ਆ, ਸਿੱਧੇ ਰਾਹ ਪੈ ਜਾ। ਦੀਪਿਕਾ ਨੇ ਨਾ ਬਾਈ ਜੀ ਇਹ ਗੱਲ ਕਹਿਤੀ, ਇਹੀ ਇਹਨਾਂ ਕੋਲੇ ਨਾ ਹੁੰਦਾ ਗਾ ਵੀ ਸਾਡੇ ਘਰੇ ਬਿਮਾਰੀ ਆ, ਸਾਡੇ ਘਰੇ ਪੈਸੇ ਕਮਾਉਣ ਵਾਲਾ ਨਹੀਂ, ਮੈਂ ਘਰ ਚਲਾਉਣੀ, ਇਦਾਂ ਕਰਨ ਲੱਗ ਜਾਂਦੀਆਂ ਇਹ।
ਹੂੰ। ਅੱਛਾ, ਇਹ ਮਜਬੂਰੀ ਗਿਣਾਉਂਦੀਆਂ ਨੇ ਆਪਦੀਆਂ।
ਉੱਥੇ ਦੋ ਤਿੰਨ ਡੀਐਸਪੀ ਬੈਠੇ ਸੀ, ਤਿੰਨ ਡੀਐਸਪੀ, ਇੱਕ ਐਸਐਚਓ ਸਾਹਿਬ, ਜਿੱਥੇ ਗੱਲ ਹੋਈ।
ਹੂੰ ਜੀ।
ਅਸੀਂ ਉੱਥੇ ਲਿਖ ਕੇ ਦੇਤਾ ਇਹਨਾਂ ਨੂੰ ਵੀ ਅਸੀਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਚਾਹੇ ਡਾਕੇ ਮਾਰ ਕੇ ਚਾਹੇ ਮੰਗ ਕੇ ਲਿਆਈਏ, ਵੀ ਤੇਰੇ ਪਰਿਵਾਰ ਦਾ ਚੱਕਾਂਗੇ, ਨੈੱਟ ਬੰਦ ਕਰ ਦੇ।
ਹੂੰ।
ਤੇ ਇਹਨੇ ਸਮਝੌਤਾ ਨਹੀਂ ਕੀਤਾ ਇਸ ਗੱਲ ਨੂੰ ਲੈ ਕੇ ਵੀ ਨਹੀਂ, ਕਿਉਂ ਉੱਥੋਂ ਕਮਾਈ ਵੱਧ ਹੁੰਦੀ ਆ।
ਹੂੰ।
ਤੇ ਹੁਣ ਇਹ ਇਹਨੇ ਕਮਲ ਨੂੰ ਵੀ ਇਹ ਗੱਲ ਸਮਝਾਈ ਸੀ ਵੀ ਨਹੀਂ, ਉਹ ਮੰਨੀ ਨਹੀਂ, ਉਹ ਕਹਿੰਦੀ ਮੈਨੂੰ ਨੈੱਟ ਤੋਂ ਕਮਾਈ ਵੱਧ ਹੁੰਦੀ ਆ, ਲੈ ਢੂਏ 'ਚ ਲੈ ਲਓ ਹੁਣ ਨੈੱਟ ਤੇ ਨੈੱਟ ਦੀ ਕਮਾਈ। ਆਹ ਜਿਹੜੇ ਪੇਜ ਪੂਜ ਜੇ ਸੀਗੇ ਹੁਣ ਮੇਰੇ ਕੋਲੇ ਆ।
ਅੱਛਾ, ਇਹਦੇ ਕਮਲ ਦੇ ਤੁਹਾਡੇ ਕੋਲੇ ਨੇ ਪੇਜ ਹੁਣ?
ਚਲੋ ਲੱਗ ਜੂ ਪਤਾ ਬਈ, ਪੈ ਜਾਣਗੀਆਂ ਪੋਸਟਾਂ ਉਹਨਾਂ ਤੋਂ ਵੀ।
ਅੱਛਾ, ਮੈਂ ਇੱਕ ਚੀਜ਼ ਹੋਰ ਇਹ ਜਾਣਨੀ ਚਾਹੁੰਦਾ, ਤੁਸੀਂ ਇਸ ਵੇਲੇ Underground ਹੋ?
ਹੂੰ ਨਹੀਂ, ਸ਼ਰੇਆਮ ਹੀ ਆ ਬਾਈ ਜੀ ਮੈਂ।
ਹੂੰ। ਨਹੀਂ, ਕਿਉਂਕਿ ਤੁਹਾਡਾ ਨਾਮ ਆ ਗਿਆ, ਪੁਲਿਸ ਤੁਹਾਨੂੰ ਅਰੈਸਟ ਕਰੂਗੀ, ਪੁਲਿਸ ਤੁਹਾਨੂੰ ਲੱਭ ਰਹੀ ਹੋ, ਤੁਸੀਂ ਕਹਿ ਰਹੇ ਹੋ ਛਾਪੇਮਾਰੀ ਕੀਤੀ ਜਾ ਰਹੀ ਹੈ।
ਕਰੂ ਹਾਂ ਹਾਂ ਬਾਈ ਕਰੂਗੀ, ਉਹਨਾਂ ਦਾ ਦੇਖੋ ਉਹਨਾਂ ਦਾ ਫਰਜ਼ ਆ ਮੈਨੂੰ ਫੜਨਾ, ਅਰੈਸਟ ਕਰਨਾ, ਉਹ ਛਾਪੇਮਾਰੀ ਕਰ ਸਕਦੀ ਆ।
ਹੂੰ।
ਜਦੋਂ ਮੈਂ ਉਹਨਾਂ ਨੂੰ ਦੱਸ ਗਿਆ ਮੈਨੂੰ ਅਰੈਸਟ ਕਰ ਲੈਣ, ਕਿਸੇ ਵੀ ਨਾਕੇ ਤੇ ਰੋਕ ਕੇ ਮੈਨੂੰ ਅਰੈਸਟ ਕਰ ਲੈਣ।
ਜਾਂ ਤੁਸੀਂ ਖੁਦ ਵੀ ਅਰੈਸਟ ਦੇ ਸਕਦੇ ਹੋ, ਜਾਂ ਤੁਹਾਨੂੰ ਲੱਗਦਾ ਕਿ ਇਨਵੈਸਟੀਗੇਟ ਕਰਨ ਤੋਂ ਬਾਅਦ ਜਦੋਂ ਹੂੰ
ਨਹੀਂ ਮੈਂ ਨਹੀਂ ਨਹੀਂ ਮੈਂ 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 ਦੂਜਿਆਂ ਦੇ ਮੂੰਹ ਵੱਲ ਵੇਖਣਾ ਨਾ ਬਾਈ, ਜੇ ਜੇ ਮੈਂ ਅਰੈਸਟ ਦੇਤੀ ਤਾਂ ਮੈਨੂੰ ਇਹ ਨਹੀਂ ਪਤਾ ਇਹ ਜੇ ਨਾ ਨਿਬੇੜਨਗੇ ਪੰਜ ਸੱਤ ਸਾਲ ਮੇਰੇ ਜੇਲ੍ਹ 'ਚ ਤਾਂ ਲੱਗਣਗੇ ਨਾ।
ਹੂੰ ਹੂੰ।
ਤੇ ਜੇ ਪੰਜ ਸੱਤ ਸਾਲ ਜੇਲ੍ਹ ਹੀ ਕੱਟਣੀ ਆ ਤੇ ਫਿਰ ਸਾਰਿਆਂ ਨੂੰ ਹੂੰਝ ਕੇ ਹੀ ਜਾਊਂਗਾ ਨਾ ਮੈਂ, ਏਦਾਂ ਨਹੀਂ ਨਾ ਮੈਂ ਜਾਂਦਾ ਬਾਈ।
ਜੇ ਮੈਨੂੰ ਘੱਟੋ ਘੱਟ ਦਸ ਪੰਦਰਾਂ ਵੀਹ ਸਾਲ ਜੇਲ੍ਹ ਕੱਟਣੀ ਪੈ ਜੇ ਤੇ ਮੈਂ ਪੰਜ ਸੱਤ ਰੇੜੂੰਗਾ ਬਾਈ, ਛੱਡਦਾ ਨਹੀਂ ਹੈਗਾ। ਐਵੇਂ ਮੈਂ ਆਹ ਲੰਡੂ ਜੀ ਜਨਾਨੀ ਮਾਰ ਕੇ ਤੇ ਜਾਂ ਇਹ ਮਰਵਾ ਕੇ ਇੱਦਾਂ ਦਾ ਬੰਦਾ ਨਹੀਂ ਹੈਗਾ ਮੈਂ ਵੀ ਆਹ ਵੀ ਬਸ ਇੰਨਾ ਕੀ ਬਹੁਤ ਆ।
ਤੁਸੀਂ ਇੱਕ ਚੀਜ਼ ਹਾਲਾਂਕਿ ਪਹਿਲਾਂ ਜਵਾਬ ਦਿੱਤਾ ਉਹਦਾ, ਪਰ ਇੱਕ ਹੁਣ ਬਹੁਤ ਸਾਰੇ ਲੋਕ ਇਹ ਵੀ ਨੈਰੇਟਿਵ ਚਲਾ ਰਹੇ ਆ, ਕਹਿੰਦੇ ਕਿ ਖਾਲਸਾ ਇਹ ਕੰਮ ਨਹੀਂ ਕਰਦਾ ਕਿ ਇੱਕ ਤਾਂ ਕਿਸੇ ਨੇ ਹੱਥੇ ਤੇ ਵਾਰ ਨਹੀਂ ਕਰਦਾ ਔਰ ਦੂਜਾ ਕਿਸੇ ਜਨਾਨੀ ਤੇ ਵਾਰ ਨਹੀਂ ਕਰਦਾ, ਔਰਤ ਤੇ ਵਾਰ ਨਹੀਂ ਕਰਦਾ। ਇਸ ਤਰ੍ਹਾਂ ਦਾ ਨੈਰੇਟਿਵ ਜਿਹੜਾ।
ਮੈਂ ਇਹਦਾ ਜਵਾਬ ਦੇ ਦਿੱਤਾ ਬਈ, ਮੈਂ ਇਹਦਾ ਜਵਾਬ ਦੇ ਦਿੱਤਾ।
ਹੂੰ ਹੂੰ
ਸਾਡਾ ਖਾਲਸਾ ਪੰਥ, ਸਾਡਾ ਸਿੱਖ ਕੌਮ ਸ਼ਹੀਦਾਂ ਦੀਆਂ ਬਰਸ਼ੀਆਂ ਮਨਾਉਂਦੇ ਆ ਬਾਈ ਜੀ।
ਹੂੰ
ਇੰਦਰਾ ਗਾਂਧੀ ਦੇ ਹੱਥ 'ਚ ਸਟੇਨ ਗਨ ਨਹੀਂ ਸੀ ਜਦੋਂ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ ਜੀ ਹੋਣਾਂ ਨੇ ਉਹਨੂੰ ਸੋਧਾ ਲਾਇਆ ਸੀ।
ਹੂੰ ਇਹ ਇੱਕੋ ਇੱਕ ਰਾਹ ਮਾਰ ਦੇਣਾ, ਇੱਕੋ ਇੱਕ ਰਾਹ, ਇੱਕੋ ਇੱਕ ਰਾਹ ਮਾਰ ਦੇਣਾ ਹੀ ਬਚਦਾ ਇਹਨਾਂ ਨੂੰ, ਹੋਰ ਕੋਈ ਰਾਹ ਨਹੀਂ ਹੈ।
ਸਮਝ ਗਏ? ਇਹ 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 ਇੱਕੋ ਇੱਕ ਇੱਕ ਮੈਂ
ਕੁਝ ਪਿਆਰ ਨਾਲ ਤੁਸੀਂ ਕਹਿੰਦੇ ਸਮਝਾ ਲਿਆ, ਕੋਈ ਹੋਰ ਹੂੰ
ਨਹੀਂ, ਇੱਕੋ ਇੱਕ ਰਾਹ ਕਿਤੇ ਪਹਿਲਾ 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 ਰਾਹ ਵੇਖੋ, ਪਿਆਰ ਨਾਲ ਸਮਝਾਇਆ ਪਹਿਲਾ ਰਾਹ, ਪੈਸੇ ਵੀ ਦਿੱਤੇ ਪੱਲਿਓਂ ਦੂਜਾ ਰਾਹ, ਤੇ ਜੇ ਫੇਰ ਵੀ ਬੰਦਾ ਨਹੀਂ ਸੁਧਰਦਾ ਬਾਈ ਫਿਰ ਰਾਹ ਤਾਂ ਬੰਦ ਹੀ ਆ ਨਾ।
ਕੋਈ ਲੀਗਲ ਕੰਪਲੇਂਟ ਤੁਹਾਨੂੰ ਲੱਗਦਾ ਕਿ ਸਰਕਾਰ ਤੌਰ ਤੇ ਇਹੋ ਜਿਹਾ ਸਿਸਟਮ ਨਹੀਂ ਬਣ ਪਾਇਆ ਕਾਨੂੰਨ ਕਾਨੂੰਨ
ਹਰੇਕ ਲੱਚਰਤਾ ਫੈਲਾਉਣ ਖਿਲਾਫ, ਹਰੇਕ ਹਰੇਕ ਬੰਦਾ ਕੁੜੀ ਦੇ ਲੱਚਰਤਾ ਫੈਲਾਉਣ ਖਿਲਾਫ ਉਹਦੇ ਸੰਬੰਧਿਤ ਥਾਣਿਆਂ 'ਚ ਰਿਪੋਰਟਾਂ ਦਿੱਤੀਆਂ ਹੋਈਆਂ ਨੇ।
ਹੂੰ ਪਰ ਤੁਹਾਨੂੰ ਲੱਗਦਾ ਕਾਨੂੰਨ ਦੇ ਵਿੱਚ ਵੀ ਸਟ੍ਰਿਕਟਨੈਸ ਹੋਣੀ ਚਾਹੀਦੀ ਹੈ?
ਕੋਈ ਇੱਕ ਵੀ ਥਾਣੇ ਕਿਵੇਂ?
ਕਾਨੂੰਨ ਦੇ ਵਿੱਚ ਵੀ ਤੁਹਾਨੂੰ ਲੱਗਦਾ ਹੈ ਕਿ ਕੋਈ ਇਹੋ ਜਿਹਾ ਪ੍ਰਾਵਧਾਨ ਹੋਣਾ ਚਾਹੀਦਾ ਹੈ ਕਿ ਭਾਈ ਇਹੋ ਜਿਹੇ ਲੋਕਾਂ ਤੇ ਐਕਸ਼ਨ ਹੋਵੇ, ਇਹੋ ਜਿਹੀਆਂ ਵੀਡੀਓ ਪੈ ਨਾ ਸਕਣ?
ਹਾਂ ਹਾਂ, ਪਿੱਛੇ ਮੇਰੇ ਤੇ ਪੰਜ ਛੇ ਐਫ ਆਈ ਆਰਾਂ ਸਿਰਫ ਅਸਲੇ ਆਰਮ ਐਕਟ ਦੀਆਂ ਲੱਗੀਆਂ ਹੋਈਆਂ ਨੇ। ਕਾਹਦੀਆਂ? ਮੇਰੇ ਕਹਿੰਦੇ ਵੀ ਤੂੰ ਫੋਟੋਆਂ ਪਾਉਣਾ ਹਥਿਆਰਾਂ ਨਾਲ। ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਹਿਣਾ ਚਾਹੁੰਦਾ, ਠੀਕ ਆ ਤੁਸੀਂ ਜੋ ਕੀਤਾ ਵਧੀਆ ਕੀਤਾ, ਮੈਂ ਮੈਨੂੰ ਇਸ ਤੇ ਕੋਈ ਇਤਰਾਜ਼ ਨਹੀਂ, ਪਰ ਤੁਸੀਂ ਕਰੋ ਨਾ ਕਾਨੂੰਨ ਲਾਗੂ ਕਰੋ ਜਿਹੜਾ ਨਗੇਜਤਾ ਵਧਾਊਗਾ, ਨਿਊਡਿਟੀ ਵਧਾਊਗਾ, ਰੇਪ ਕੇਸ ਵੱਧ ਰਹੇ ਆ ਤੇ ਉਹਨਾਂ ਤੇ ਵੀ ਰੇਪ ਕੇਸ ਦਾ ਪਰਚਾ ਹੋਊਗਾ।
ਹੂੰ ਹੂੰ ਹੂੰ
ਇਹ ਬਾਈ ਜੀ ਆਪਾਂ ਨੂੰ ਕਰਨਾ ਪੈਣਾ ਗਾ, ਨਹੀਂ ਤਾਂ ਬਾਈ ਜੀ ਪੱਗਾਂ ਆਪਣੀਆਂ ਰੁਲ ਜਾਣਗੀਆਂ, ਚੁੰਨੀਆਂ ਚੁੰਨੀਆਂ ਤਾਂ ਖਤਮ ਹੋ ਗਈਆਂ। ਜੇ ਪਿੰਡ ਦੇ ਵਿੱਚੋਂ ਤੁਸੀਂ ਅੱਜ ਇਕੱਠ ਕਰ ਲਵੋ ਨਾ ਤੇ ਸੌ ਕੁੜੀ ਆਊਗੀ ਤੇ ਨੱਬੇ ਕੁੜੀਆਂ ਦੇ ਸਿਰ ਤੇ ਚੁੰਨੀ ਨਹੀਂ ਹੋਣੀ ਤੇ ਪੰਜਾਹ ਪੈਂਟਾਂ ਸ਼ਰਟਾਂ ਜਾਣਗੀਆਂ।
ਹੂੰ
ਤੇ ਇਹਦਾ ਮਤਲਬ ਅਸੀਂ ਖਰਾਬ ਹੁੰਨੇ ਜਾਂਦੇ, ਇਹ ਸਮਝਣਾ ਪੈਣਾ ਆਪਾਂ ਨੂੰ। ਤੁਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰਨ ਬੱਚੇ, ਬੀਬੀਆਂ ਜਾਂ ਕੁੜੀਆਂ ਨੇ ਆਪਣੀ ਲਾਈਫ ਨੂੰ ਇੰਜੋਏ ਕਰਨ, ਪਰ ਇੰਟਰਨੈਟ ਤੇ ਆ ਕੇ ਤੁਸੀਂ ਕਿਵੇਂ, ਮੰਨ ਲਓ ਕਿਸੇ ਕੁੜੀ ਦਾ ਤੇ ਮੁੰਡੇ ਦਾ ਵਿਆਹ ਹੋ ਗਿਆ,
ਜੀ,
ਬੱਚਾ ਪੈਦਾ ਹੋਇਆ, ਸਾਨੂੰ ਪਤਾ ਬੱਚਾ ਪੈਦਾ ਕਿਵੇਂ ਹੋਇਆ, ਪਰ ਬਾਈ ਜੀ ਆਨਲਾਈਨ ਥੋੜੀ
ਹੂੰ
ਦੱਸਣਗੇ ਲਾਈਵ। ਹੋ ਉਹ ਇੱਕ ਤਰਨ ਤਾਰਨ ਵਰਗੇ ਨਾ ਇੱਕ ਕੁੜੀ ਜੀ ਆ ਪ੍ਰੀਤ ਜੱਟੀ, ਉਹਦੀ ਹੁਣ ਤੇ ਤਿਤਲੀ ਜੀ ਵਾਈ ਆ,
ਹੂੰ
ਉਹਨੂੰ ਦੋ ਤਿੰਨ ਵਾਰੀ ਸਮਝਾਇਆ ਪਰ ਉਹ ਹਜੇ ਸਮਝੀ ਨਹੀਂ ਗਈ। ਉਹ ਪਿੱਛੇ ਜੇ ਵੀ ਅਸੀਂ ਸਮਝਾਇਆ ਸੀ ਵੀ ਚੱਲ ਤੇਰੇ ਜਵਾਕ ਹੋਇਆ ਸੀ, ਕੋਈ ਕਹਿ ਨਹੀਂ ਸਕਦੇ, ਹੁਣ ਕੋਈ ਨਾ, ਹੁਣ ਉਹਨੂੰ ਸਮਝਾਵਾਂਗੇ, ਉਹ ਹਟੀ ਨਹੀਂ ਹੈ,
ਹੂੰ ਹੂੰ
ਮਾਰਾਂਗੇ ਗੇੜਾ ਇੱਕ ਤਾਂ ਉੱਥੇ।
ਹੂੰ ਤੇ ਅੰਮ੍ਰਿਤਪਾਲ ਜੀ, ਤੁਸੀਂ ਸਾਡੇ ਨਾਲ ਜੁੜੇ Bold Punjab Tv ਤੇ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ
Thank you, thank you so much.
ਹਾਂਜੀ, ਧੰਨਵਾਦ। ਠੀਕ ਹੈ ਜੀ, ਓਕੇ।
ਧੰਨਵਾਦ।
ਤਾਂ Amritpal Singh Mehron ਸਾਡੇ ਨਾਲ ਸੀਗੇ, Bold Punjab Tv ਤੇ ਐਕਸਕਲੂਸਿਵ ਗੱਲਬਾਤ ਉਹਨਾਂ ਨੇ ਕੀਤੀ ਹੈ। Amritpal Singh Mehron ਨੂੰ ਪੁਲਿਸ ਲੱਭ ਵੀ ਰਹੀ ਹੈ ਔਰ ਉੱਥੇ ਹੀ Amritpal Singh Mehron ਹੁਣੀ ਕਹਿੰਦੇ ਆ ਕਿ ਬਾਕੀ ਬਲੌਗਰਸ ਨੂੰ ਵੀ ਔਰ ਬਾਕੀ ਜਿਹੜੇ ਇਹੋ ਜਿਹੇ ਵੀਡੀਓਜ਼ ਪਾਉਂਦੇ ਆ ਉਹਨਾਂ ਨੂੰ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵਾਰਨਿੰਗ ਦਿੱਤੀ ਹੈ। ਦੋ ਜਣੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਫੜੇ ਗਏ ਆ। ਸਿੱਧੇ ਤੌਰ ਤੇ ਅੰਮ੍ਰਿਤਪਾਲ ਸਿੰਘ ਨੇ ਕਿਹਾ ਕਿ ਬਾਕੀ ਦੇ ਲੋਕ ਵੀ ਇਹੋ ਜਿਹਾ ਕੰਟੈਂਟ ਪਾਉਣੋਂ ਹਟ ਜਾਣ, ਨਹੀਂ ਤਾਂ ਫਿਰ ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋਏਗਾ। ਪੁਲਿਸ ਨੇ ਐਕਸ਼ਨ ਲਿਆ ਹੈ, ਦੋ ਸਾਥੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਗ੍ਰਿਫਤਾਰ ਕੀਤੇ ਗਏ ਆ ਔਰ ਕਿਸੇ ਵਕਤ ਵੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀ ਗ੍ਰਿਫਤਾਰੀ ਇਸ ਕੇਸ 'ਚ ਹੋ ਸਕਦੀ ਹੈ।